ਕਾਮਰੇਡ ਮਾਸਟਰ ਸ਼ਿੰਗਾਰਾ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਪੰਜਾਬ ਪੁਲਿਸ ਉਹਨਾਂ ਦੇ ਘਰ ਪੁੱਜੀ। ਜ਼ਿਕਰਯੋਗ ਹੈ ਕਿ ਮਾਸਟਰ ਸ਼ਿੰਗਾਰਾ ਸਿੰਘ ਦੀ 1 ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਗੱਲਬਾਤ ਕਰਦੇ ਉਹਨਾਂ ਦੀ ਪਤਨੀ ਦੇ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਬਲਜੀਤ ਕੌਰ ਆ, ਸ਼ਿੰਗਾਰਾ ਸਿੰਘ ਮਾਸਟਰ ਦੀ ਮੈਂ ਪਤਨੀ ਹਾਂ।
ਅੱਜ ਕੀ ਕਾਰਨ ਹੋਇਆ ਜਿਹੜੀ ਪੁਲਿਸ ਤੁਹਾਡੇ ਘਰ ਆਈ ਆ?
ਹੁਣ ਫੜਨ ਆਏ ਸਰਦਾਰ ਹੋਣਾ ਜਿੱਦਾਂ ਮਤਲਬ, ਤੇ ਮੇਰੀ ਬੇਟੀ ਸੀ, ਮੈਂ ਠਾਲਿਆ, ਮੈਂ ਕਿਹਾ ਆਪਾਂ ਬਾਹਰ ਬਿੱਲਾ ਮਾਰਦੇ ਆ। ਇਹਨੇ ਉੱਠ ਕੇ ਫਿਰ ਦਰਵਾਜ਼ਾ ਖੋਲ੍ਹਿਆ। ਇਹਨੇ ਮੈਂ ਕਿਹਾ ਪਹਿਲਾਂ ਪੂਰਾ ਕੁੰਡਾ ਨਾ ਖੋਲ੍ਹੀਂ, ਪਹਿਲਾਂ ਦੇਖ ਲਵੇ ਕੌਣ ਹੈ ਬਾਹਰ।
ਅੱਛਾ ਜੀ।
ਫਿਰ ਜਦ ਇਹਨਾਂ ਫਿਰ ਜਾਏ ਥਾਣੇ ਗੱਲਾਂ ਕੀਤੀਆਂ ਉਹਨਾਂ ਨਾਲ, ਫਿਰ ਬਾਅਦ ਵਿੱਚ ਜਦੋਂ ਮੈਂ ਵੀ ਉੱਠ ਕੇ ਮਗਰ ਗਈ ਹੌਲੀ ਹੌਲੀ ਜਿੱਦਾਂ, ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਕਰਕੇ ਹੋਈ ਹੈ। ਪਹਿਲਾਂ ਸਾਡੇ ਗੁਆਂਢੀਆਂ ਧੱਕਾ ਮਾਰਦੇ ਸੀ।
ਅੱਛਾ ਜੀ।
ਤੇ ਉਹ ਦਰਵਾਜ਼ਾ ਨਹੀਂ ਖੋਲ੍ਹਿਆ, ਫਿਰ ਨੰਦਣੀ ਦੇ ਚੱਲ ਗਏ।
ਅੱਛਾ ਜੀ।
ਫਿਰ ਉਹਨੇ ਫਿਰ ਜਿੱਦਾਂ ਤਾਕੀ ਥਾਣੇ ਦੱਸਿਆ ਕਿ ਇਹਨੇ ਡੋਰ ਖਲਾਓ, ਕਹਿੰਦੀ ਮੈਂ ਡੋਰ ਖਲਾ ਨਹੀਂ ਸਕਦੀ।
ਬਿਲਕੁਲ।
ਹਾਂ, ਫਿਰ ਅਸੀਂ ਆਪ ਖੋਲ੍ਹੇ ਡੋਰ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਆ ਕਿ ਮਾਸਟਰ ਸ਼ਿੰਗਾਰਾ ਸਿੰਘ ਜੀ, ਜੋ ਕਿ ਕਿਸਾਨ ਆਗੂ ਸਨ, ਉਹਨਾਂ ਦੀ 20/11/2023 ਨੂੰ ਜਿਹੜੀ ਉਹ ਡੈਥ ਹੋ ਜਾਂਦੀ ਹੈ ਤੇ ਅੱਜ ਮਿਤੀ ਹੈਗੀ ਆ 4 ਮਾਰਚ 2025। ਕਿਸਾਨ ਆਗੂਆਂ ਦੇ ਘਰਾਂ 'ਚ ਜਿਹੜੇ ਛਾਪੇਮਾਰੀ ਹੋ ਰਹੀ ਆ, ਉਹਦੇ ਸਬੰਧ ਦੇ ਵਿੱਚ ਅੱਜ ਮਾਸਟਰ ਸ਼ਿੰਗਾਰਾ ਸਿੰਘ ਦੇ ਘਰ ਵੀ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਛਾਪੇਮਾਰੀ ਕੀਤੀ ਗਈ ਆ। ਭੈਣ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ।
ਅੱਛਾ, ਕੀ ਕਾਰਨ ਹੋਇਆ ਜਿਹੜਾ ਸਵੇਰੇ ਪੁਲਿਸ ਆਈ ਤੁਹਾਡੇ ਘਰੇ?
ਹਾਂਜੀ ਜੀ, ਪੁਲਿਸ ਸਵੇਰੇ 4 ਵਜੇ ਆਈ, ਉਹ ਬੂਹਾ ਖੜਕਾਉਂਦੇ ਸੀ ਬਹੁਤ।
ਅੱਛਾ।
ਫਿਰ ਅਸੀਂ ਜਦੋਂ ਬੂਹਾ ਖੋਲ੍ਹਿਆ ਤੇ ਉਹ ਪੁੱਛਦੇ ਸੀ ਕਿ ਮਾਸਟਰ ਸ਼ਿੰਗਾਰਾ ਸਿੰਘ ਜੀ ਘਰ ਹੈਗੇ ਆ ਕਿ ਅਸੀਂ ਉਹਨਾਂ ਨੂੰ ਮਿਲਣਾ ਆ। ਜਦੋਂ ਅਸੀਂ ਉਹਨਾਂ ਨੂੰ ਦੱਸਿਆ ਕਿ ਉਹਨਾਂ ਦੀ ਤਾਂ ਡੈਥ ਹੋਈ ਨੂੰ ਸਾਲ ਹੋ ਗਿਆ ਆ, ਪਰ ਫਿਰ ਵੀ ਉਹ ਮੰਨੇ ਨਹੀਂ, ਕਹਿੰਦੇ ਨਹੀਂ, ਤੁਸੀਂ ਬੂਹਾ ਖੋਲ੍ਹੋ, ਅਸੀਂ ਗੱਲਬਾਤ ਕਰਨੀ ਆ ਤੁਹਾਡੇ ਨਾਲ।
ਅੱਛਾ ਜੀ।
ਫਿਰ ਉਹ ਦੱਸਣ ਤੇ ਫਿਰ ਮੰਨੇ ਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ। ਫਿਰ ਉਹਨੇ ਸਾਰਾ ਰਿਕਾਰਡ ਲਿਆ ਵੀ ਕਦੋਂ ਡੈਥ ਹੋਈ, ਕਿੱਦਾਂ ਡੈਥ ਹੋਈ, ਕਿੱਥੇ ਹੋਈ। ਫਿਰ ਉਹਦੇ ਬਾਅਦ ਚ ਫਿਰ ਉਹ ਗਏ ਆ।
ਇਹ ਇੱਦਾਂ ਦੱਸਿਆ ਵੀ ਕਿੱਥੇ ਦੀ ਪੁਲਿਸ ਸੀਗੀ, ਕਿੱਥੋਂ ਆਏ ਸੀ?
DOSANJH ਕਲਾਂ ਹੀ ਕਹਿੰਦੇ ਸੀ, DOSANJH ਕਲਾਂ ਦੀ ਚੌਂਕੀ ਤੋਂ ਆਏ ਆ ਅਸੀਂ।
DOSANJH ਕਲਾਂ ਚੌਂਕੀ ਤੋਂ ਆਏ ਆ।
ਹਾਂਜੀ।
ਠੀਕ ਹੈ ਜੀ।